ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 1999 ਮਾਡਲ, ਟਾਇਰ ਨਵੇਂ ਨੇ BKT company ਦੇ ਚਾਰੇ, ਏਰੀਆ ਪਿੰਡ ਡਸਕਾ ਲਹਿਰਾ ਗਾਗਾ, ਰੇਟ 2,10,000, 95691 73000, 95691 73000। ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ ਤੁਸੀਂ ਖਰੀਦ ਸਕਦੇ ਹੋ। eicher 241 ਟਰੈਕਟਰ ਵਿਕਾਊ ਹੈ ਜੀ, 2008 ਮਾਡਲ, ਪਹਿਲੇ ਨਾਂ, PB 31 number, engine gear ਦਾ ਓਕੇ, ਟਾਇਰ ਨਵੇਂ, ਏਰੀਆ ਮਾਨਸਾ, ਰੇਟ 1,75,000। ਟਾਇਰ ਨਵੇਂ ਹੈ ਜੀ, ਪਹਿਲੇ ਨਾਂ ਹੈ, ਏਰੀਆ ਮਾਨਸਾ, ਰੇਟ 1,75,000। 94652 84776, ਇਸ ਨੰਬਰ ਤੇ ਫੋਨ ਕਰਕੇ ਤੁਸੀਂ eicher 241 ਟਰੈਕਟਰ ਨੂੰ ਖਰੀਦ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਹੈ, 2014 ਮਾਡਲ ਹੈ ਜੀ, ਏਰੀਆ ਬਠਿੰਡਾ, ਰੇਟ ਰੱਖੇ ਗਏ 4,30,000। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ। 95019 72 ਪੂਰਾ 600, ਇਸ ਨੰਬਰ ਤੇ ਕਾਲ ਕਰਕੇ ਸਵਰਾਜ 855 ਟਰੈਕਟਰ 2014 ਮਾਡਲ 4,30,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। 25 ਕਿਲੋ ਵਾਟ ਦਾ ਜਨਰੇਟਰ ਵਿਕਾਊ ਹੈ ਜੀ, 25 ਕਿਲੋ ਵਾਟ ਦਾ ਜਨਰੇਟਰ ਵਿਕਾਊ, ਰੇਟ 1,85,000, ਏਰੀਆ ਅਨੰਦਪੁਰ ਸਾਹਿਬ, 9879905829, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ ਜੀ। ਦਸ਼ਮੇਸ਼ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, 2013 model, condition okay, rate 98,000, area Rahu Kalan Khanna. Okay condition ਹੈ, 98,000 ਰੇਟ ਮੰਗਿਆ, 2013 ਮਾਡਲ ਹੈ, ਦਸ਼ਮੇਸ਼ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ। 99885 55555, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦਸ਼ਮੇਸ਼ ਤੂੜੀ ਵਾਲਾ ਰੀਪਰ 2013 ਮਾਡਲ 98,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਫਾਰੀ ਗੱਡੀ ਵਿਕਾਊ ਆ ਜੀ, 2005 ਮਾਡਲ, 95,000 ਰੇਟ ਮੰਗਿਆ, ਏਰੀਆ ਪਿੰਡ ਮਾਲਚੱਕ ਤਰਨਤਾਰਨ, ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ ਗੱਡੀ ਦੀ। 9855547125, 9855547125, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਫਾਰੀ ਗੱਡੀ 2005 ਮਾਡਲ 95,000 ਰੁਪਏ ਦੇ ਵਿੱਚ ਇਸ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ।
ਗਾਂ ਵਿਕਾਊ ਹੈ ਜੀ, ਦੁੱਧ 8 ਕਿਲੋ, ਰੇਟ 18,000, ਏਰੀਆ ਪਿੰਡ ਸੰਗੇ, ਤਰਨਤਾਰਨ। 81468 31559, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਾਂ ਜਿਹੜੀ 8 ਕਿਲੋ ਦੁੱਧ ਵਾਲੀ 18,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਕਿੱਦਾਂ ਲੱਗੀ ਵੀਡੀਓ। 3-4 ਕਿੱਲੇ ਜ਼ਮੀਨ ਚਾਹੀਦੀ ਹੈ ਜੀ, ਨੇੜੇ ਪੰਡੋਰੀ, ਮਹਿਲ ਖੁਰਦ, ਕੁਤਬਾ, ਛਾਪਾ ਤੇ ਕੁਰਾੜ ਦੇ ਲਾਗੇ ਮਿਲ ਜੇ ਤਾਂ ਸੰਪਰਕ ਕਰੋ। ਨੰਬਰ ਵੀਡੀਓ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਸ ਵੀਰ ਨੇ ਇਹ ਜ਼ਮੀਨ ਖਰੀਦਣੀ ਹੈ ਨਾ ਏਰੀਆ 'ਚ। 25-30 ਕਿੱਲੇ ਜ਼ਮੀਨ ਠੇਕੇ ਤੇ ਲੈਣੀ ਹੈ ਜੀ, ਏਰੀਆ ਨਾਭਾ ਸੰਗਰੂਰ। 25-30 ਕਿੱਲੇ ਜ਼ਮੀਨ ਠੇਕੇ ਤੇ ਲੈਣੀ ਹੈ ਨਾਭਾ ਸੰਗਰੂਰ 'ਚ। 85285 98105, ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੋ ਜੇਕਰ ਕੋਈ ਵੀਰ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ। ਟਰਾਲੀ ਵਿਕਾਊ ਹੈ ਜੀ, 12 ਬਾਈ 6.6 ਦੀ, ਰੇਟ ਹੈ 95,000, ਏਰੀਆ ਜੀ ਆਲਮਗੀਰ ਲੁਧਿਆਣਾ। 9857575062, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ 12 ਬਾਈ 6.6 ਦੀ, ਵਧੀਆ ਬਿੱਡ ਲੱਗੇ ਹੋਏ ਨੇ ਜੀ, ਕੰਡੀਸ਼ਨ ਜਮਾ ਸਾਫ਼ ਹੈ, 95,000 ਰੁਪਏ ਦੇ ਵਿੱਚ ਤੁਸੀਂ ਟਰਾਲੀ ਨੂੰ ਖਰੀਦ ਸਕਦੇ ਹੋ ਜੀ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, ਮਾਡਲ, ਪੰਜਾਬ ਨੰਬਰ, ਨਗਦ ਕੈਸ਼, ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ।
2000
ਮਾਲਕ ਵੀਰ ਦਾ ਕਹਿਣਾ ਹੈ ਕਿ ਬਾਹ ਕੇ ਚੈੱਕ ਕਰਕੇ ਚਲਾ ਕੇ ਖਰੀਦ ਸਕਦੇ ਹੋ। 2014 ਮਾਡਲ ਹੈ ਜੀ, ਪੰਜਾਬ ਨੰਬਰ, ਸਵਰਾਜ 855 ਟਰੈਕਟਰ ਵਿਕਾਊ ਹੈ ਜੀ, ਓਕੇ ਕੰਡੀਸ਼ਨ। 9478185292, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। 10 HP ਦਾ ਸੋਲਰ ਸਿਸਟਮ ਵਿਕਾਊ ਹੈ ਜੀ, ਲੁੱਬੀ ਕੰਪਨੀ ਦਾ 10 ਦੀ ਮੋਟਰ ਹੈ ਜੀ, 4 ਲੱਖ ਰੁਪਏ ਰੇਟ ਮੰਗਿਆ ਜੀ, ਏਰੀਆ ਮਾਨਸਾ। 98153 74496, 98153 74496, ਇਸ ਨੰਬਰ ਤੇ ਫੋਨ ਕਰਕੇ 10 HP ਦਾ ਸੋਲਰ ਸਿਸਟਮ ਹੈ ਜਿਹੜਾ ਤੁਸੀਂ 4 ਲੱਖ ਰੁਪਏ ਦੇ ਵਿੱਚ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਸੋਲਰ ਸਿਸਟਮ ਖਰੀਦ ਸਕਦੇ ਹੋ। ਅਰਜੈਂਟ ਸੇਲ ਕਰਨਾ ਜੀ 60 ਫਾਰਮ ਟਰੈਕ tractor, 2005 ਮਾਡਲ, 2.5 ਲੱਖ ਰੁਪਏ ਰੇਟ ਰੱਖਿਆ ਗਿਆ। ਪੈਸਿਆਂ ਦੀ ਸਖਤ ਲੋੜ ਸੀ, ਇਸ ਕਰਕੇ ਵੇਚ ਰਹੇ ਨੇ, ਏਰੀਆ ਨੇੜੇ ਰਾਏਕੋਟ। ਪੈਸਿਆਂ ਦੀ ਸਖਤ ਲੋੜ ਸੀਗੀ ਜੀ, ਇਸ ਕਰਕੇ ਵੇਚ ਰਹੇ ਨੇ ਟਰੈਕਟਰ। 2.5 ਲੱਖ ਰੁਪਏ ਰੇਟ ਮੰਗਿਆ, 5 ਮਾਡਲ ਹੈ। 9806344424, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। HMT 6522 tractor ਵਿਕਾਊ ਹੈ ਜੀ, 2005 ਮਾਡਲ ਹੈ ਜੀ, ਇੰਜਨ ਗੇਅਰ ਦਾ ਓਕੇ ਹੈ ਜੀ, ਰੇਟ 2,10,000। 9815547138, 9815547138, ਇਸ ਨੰਬਰ ਤੇ ਫੋਨ ਕਰਕੇ ਤੁਸੀਂ HMT 6522 tractor 2005 model ਹੈ ਜਿਹੜਾ ਤੁਸੀਂ 2,10,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਏਰੀਆ ਜਲਾਲਾਬਾਦ ਹੈ ਜੀ, ਖਰੀਦ ਸਕਦੇ ਹੋ।
ਸਵਾ 6 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ, ਦੋ ਪਾਸੇ ਸੜਕ, ਇੱਕ ਪਾਸੇ ਪਹੀ, ਇੱਕ ਟੱਕ, ਏਰੀਆ ਖੰਨਾ, ਨੇੜੇ ਜੀਟੀ ਰੋਡ। 9888531763। ਦੂਜਾ ਨੰਬਰ ਹੈ ਜੀ 9217755541। ਇਸ ਨੰਬਰਾਂ ਤੇ ਫੋਨ ਕਰਕੇ ਸਵਾ 6 ਕਿੱਲੇ ਜ਼ਮੀਨ ਹੈ ਜਿਹੜੀ, ਤੁਸੀਂ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਡੀਲ ਕਰ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਜੇਕਰ ਕੋਈ ਵੀਰ ਕਿਸੇ ਵੀ ਤਰ੍ਹਾਂ ਜ਼ਮੀਨ, ਪਲਾਟ, ਪਸ਼ੂ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਹੋਰ ਚੀਜ਼ਾਂ ਦੀ ਐਡ ਕਰਵਾਉਣਾ ਚਾਹੁੰਦੇ ਨੇ ਤਾਂ ਉਹ ਸਾਨੂੰ ਇੱਕ 2-3 ਮਿੰਟ ਦੀ ਵੀਡੀਓ ਫੋਨ ਟੇਢਾ ਕਰਕੇ ਬਣਾ ਕੇ ਭੇਜੋ ਜੀ ਤੇ ਨਾਲ ਸਾਰੀ ਜਾਣਕਾਰੀ, ਪੂਰਾ ਐਡਰੈਸ ਭੇਜੋ ਜੀ ਤੇ ਉਸ ਤੋਂ ਬਾਅਦ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਤੁਹਾਡੀ ਐਡ tractor ਮੇਲਾ ਚੈਨਲ, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਵੀਰ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ।
ਆਹ ਜ਼ਮੀਨ ਲਿੰਕ ਰੋਡ ਤੇ ਹੈ, ਜੀਟੀ ਰੋਡ ਤੋਂ ਥੋੜਾ ਹੀ ਦੂਰ ਹੈ। ਆਹ ਲਿੰਕ ਰੋਡ ਬਿਲਕੁਲ ਸਿੱਧੀ ਜੀਟੀ ਰੋਡ ਤੇ ਜਾਂਦੀ ਹੈ। ਜ਼ਮੀਨ ਨੂੰ ਦੋ ਸਾਈਡਡ ਰੋਡ ਲੱਗਦੀ ਹੈ, ਲਿੰਕ ਰੋਡ ਤੇ ਨਾਲ ਇੱਕ ਪਹੀ ਲੱਗਦੀ ਹੈ। ਬਹੁਤ ਵਧੀਆ ਟੱਕ ਹੈ, 6.25 ਕਿੱਲੇ ਦਾ। ਆਹ ਸਿੱਧੀ ਜੀਟੀ ਰੋਡ ਨੂੰ ਜਾਂਦੀ ਹੈ, ਆਹ ਜ਼ਮੀਨ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਦੀਪ ਸਿੰਘ ਹੈ। ਸਾਡੀ ਬਹਿਰਾਮ ਵਿੱਚ ਕੁਛ ਜ਼ਮੀਨ ਹੈਗੀ ਹੈ ਜਿਹੜੀ ਵਿਕਾਊ ਹੈਗੀ ਆ। ਅਤੇ ਜਦ ਆਪਾਂ ਬਹਿਰਾਮ ਕੱਟਾਂ ਨੂਰਪੁਰ ਰੋਡ 'ਤੇ ਜਾਂਦੇ ਹਾਂ, ਬਹਿਰਾਮ ਮੇਨ ਜਿਹੜਾ ਨੈਸ਼ਨਲ ਹਾਈਵੇ ਹੈਗਾ NH 344A ਵਾਲਾ, ਉਸ ਤੋਂ ਜਦੋਂ ਤੁਸੀਂ ਬਹਿਰਾਮ ਨੂਰਪੁਰ ਰੋਡ 'ਤੇ ਰਹਿੰਦੇ ਮੁੜਦੇ ਹਾਂ ਅਤੇ ਜਿਹੜਾ ਰਾਈਟ ਸਾਈਡ 'ਤੇ ਇੱਕ ਥਾਂ ਬਣਿਆ ਹੋਇਆ, ਬਗਲ ਕੀਤਾ ਹੋਇਆ, 6 ਕਨਾਲਾਂ ਥਾਂ ਹੈਗਾ, ਉਹ ਸਾਡਾ ਹੈ। ਉਸ ਤੋਂ ਅੱਗੇ ਜਦ ਤੁਸੀਂ ਥੋੜ੍ਹਾ ਜਿਹਾ ਥੱਲੇ ਨੂੰ ਜਾਂਦੇ ਆ ਤਾਂ ਇਲੈਕਟ੍ਰੀਸਿਟੀ ਬੋਰਡ, ਆਪਣੀ ਬਿਜਲੀ ਘਰ ਆਉਂਦਾ ਅਤੇ ਬਿਜਲੀ ਘਰ ਤੋਂ ਪਹਿਲਾਂ ਹੀ ਸੱਜੇ ਪਾਸੇ ਜੇ ਮੁੜਦੇ ਹਾਂ ਤਾਂ ਉੱਥੇ ਅੰਦਰ ਜਾ ਕੇ ਸਾਡਾ ਘਰ ਵੀ ਹੈਗਾ ਅਤੇ ਨਾਲ ਜ਼ਮੀਨ ਵੀ ਹੈਗੀ ਆ। ਉੱਥੇ 5 ਕਨਾਲਾਂ ਥਾਂ ਹੈਗਾ, 5 ਕਨਾਲਾਂ 10 ਮਰਲੇ ਥਾਂ ਹੈਗਾ ਬਿਲਕੁਲ ਬਿਜਲੀ ਘਰ ਦੇ ਨਾਲ। ਅਤੇ ਉਸ ਤੋਂ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ ਬਿਜਲੀ ਘਰ ਦੀ ਬੈਕ ਸਾਈਡ ਨੂੰ ਅਤੇ ਉੱਥੇ 6 ਕਨਾਲਾਂ 11 ਤੇ 13 ਮਰਲੇ ਥਾਂ ਉੱਥੇ ਅੰਦਰ ਜਾ ਕੇ ਹੈਗਾ। ਫਿਰ ਜੇ ਤੁਸੀਂ ਵਾਪਸ ਮੇਨ ਰੋਡ ਦੇ ਉੱਪਰ ਆ ਜਾਂਦੇ, ਜਿਹੜੀ ਇਹ ਕੱਟਾਂ ਵਾਲੀ ਸੜਕ ਹੈਗੀ ਹੈ, ਬਹਿਰਾਮ ਕੱਟਾਂ ਨੂਰਪੁਰ ਰੋਡ ਜਿਹੜੀ ਹੈਗੀ ਹੈ, ਅਤੇ ਜਿੱਦਾਂ ਹੀ ਤੁਸੀਂ ਰੇਲਵੇ ਫਾਟਕ ਵੱਲ ਨੂੰ ਜਾਂਦੇ ਹਾਂ ਅਤੇ ਰੇਲਵੇ ਲਾਈਨ ਤੋਂ ਪਹਿਲਾਂ ਹੀ ਸੱਜੇ ਪਾਸੇ 22 ਕਨਾਲਾਂ ਥਾਂ ਹੈਗਾ, ਉਹ ਵੀ ਸਾਡਾ ਹੈ ਅਤੇ 22 ਕਨਾਲਾਂ ਇੱਕ ਮਰਲਾ ਥਾਂ ਆ। ਅਤੇ ਉਸ ਤੋਂ ਅੱਗੇ ਜਦ ਥੋੜ੍ਹਾ ਜਿਹਾ ਜਾਂਦੇ ਹਾਂ ਅਤੇ ਫਿਰ ਇੱਕ ਰੋਡ ਹੈਗੀ ਹੈ ਜਿਹੜੀ ਕਿ ਰੇਲਵੇ ਸਟੇਸ਼ਨ ਵੱਲ ਨੂੰ ਜਾਂਦੀ ਆ। ਉੱਥੇ ਨਾਲ ਹੀ ਇੱਕ ਚਰਚ ਦੀ ਵੀ ਉਹਨਾਂ ਨੇ ਬਣਾਇਆ ਸੀ, ਬਗਲ ਜਿਹਾ ਕੀਤਾ ਹੋਇਆ ਚਰਚ। ਪਹਿਲਾਂ ਉੱਥੇ ਸਕੂਲ ਬਣਾਉਣਾ ਸੀਗਾ, ਮੁੜ ਕੇ ਬਣਿਆ ਨਹੀਂ ਹੈਗਾ ਅਤੇ ਉਹ ਬੜਾ ਥਾਂ ਹੈਗਾ ਉੱਥੇ। ਅਤੇ ਉਹਦੇ ਨਾਲ ਸਾਡਾ ਕੋਈ 18 ਕਨਾਲਾਂ 10 ਮਰਲੇ ਥਾਂ ਹੈਗਾ ਅਤੇ ਉਹ ਵੀ ਐਸੀ ਜ਼ਮੀਨ ਦੇ ਵਿੱਚ ਆ ਜਾਂਦਾ। ਅਤੇ ਜਿਹੜਾ ਜਿੱਥੇ ਪਹਿਲਾਂ ਬਿਜਲੀ ਘਰ ਦੇ ਨਾਲ 5 ਕਨਾਲਾਂ ਥਾਂ ਸੀਗਾ 10 ਮਰਲੇ, ਅਤੇ ਉਹਦੇ ਨਾਲ ਹੀ ਘਰ ਵੀ ਹੈਗਾ ਬਣਿਆ ਹੋਇਆ ਅਤੇ ਉਹ ਵੀ ਹੈਗਾ ਉਹਦੇ ਵਿੱਚ ਅਤੇ ਜਿਹੜਾ ਵਿਕਾਊ ਹੈਗਾ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ।